ਬਲਾਚੌਰ ਸਿਟੀ ਪੁਲਿਸ ਨੇ ਇੱਕ ਚੈਰੀਟੇਬਲ ਹਸਪਤਾਲ ਦੀ ਮਹਿਲਾ ਡਾਕਟਰ ਤੇ ਕਥਿਤ ਜਾਅਲੀ ਡਿਗਰੀ ਸੰਬੰਧੀ ਐਫ ਆਈ ਆਰ ਦਰਜ ਕੀਤੀ ਗਈ ਹੈ। ਮਾਮਲਾ ਗੁਰਪ੍ਰੀਤ ਸਿੰਘ ਪੁੱਤਰ ਉਜਾਗਰ ਸਿੰਘ ਵਾਸੀ ਲੋਹਟ ਤਹਿਸੀਲ ਬਲਾਚੌਰ ਨੇ ਸ਼੍ਰੀਮਤੀ ਸੁਨੀਤਾ ਸ਼ਰਮਾ ਸੁਨੀਤਾ ਚੈਰੀਟੇਬਲ ਹਸਪਤਾਲ ਮੰਡਿਆਲੀ ਰੋਡ ਬਲਾਚੌਰ ਵਿਰੁੱਧ ਜਾਅਲੀ ਡਿਗਰੀ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਤੇ ਕਾਰਵਾਈ ਕਰਦਿਆਂ ਮਾਮਲਾ ਦਰਜ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼ਿਕਾਇਤਕਰਤਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਸਨੇ ਆਪਣੀ ਪਤਨੀ ਦਾ ਇੱਥੇ ਇਲਾਜ ਕਰਾਇਆ ਸੀ ਅਤੇ ਉਸ ਦਾ ਗਰਭਪਾਤ ਕਰ ਦਿੱਤਾ ਗਿਆ। ਦੇਖਦੇ ਹਾਂ ਜਤਿੰਦਰਪਾਲ ਸਿੰਘ ਦੀ ਪੂਰੀ ਰਿਪੋਰਟ।
ਗੁਰ ਮੈਂ ਗੁਰਪ੍ਰੀਤ ਸਿੰਘ ਸਨ of ਉਜਾਗਰ ਸਿੰਘ, ਪਿੰਡ ਲੋਹਟਾ। ਮੇਰੀ ਨਾ ਵਾਈਫ ਪ੍ਰੈਗਨੈਂਟ ਸੀ। ਅਸੀਂ ਸੁਨੀਤਾ ਹਸਪੀਟਲ ਗਏ। ਉਹਨਾਂ ਨੇ ਅਹ, ਮੈਂ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਪ੍ਰੈਗਨੈਂਟ ਆ। ਪ੍ਰੈਗਨੈਂਟ ਦੀ ਜਗ੍ਹਾ ਉਹਨਾਂ ਨੇ ਸਾਨੂੰ ਦੇ ਦਿੱਤੀ ਕਿੱਟ ਖਾਣ ਨੂੰ ਵੀ ਕਿੱਟ ਖਾ ਲਓ, ਕੋਈ ਗੱਲ ਨਹੀਂ, ਵੀ ਇੱਕ ਦੋ ਦਿਨਾਂ ਬਾਅਦ ਤੁਸੀਂ ਸਾਡੇ ਕੋਲ ਆ ਜਿਓ। ਇੱਕ ਦੋ ਦਿਨਾਂ ਬਾਅਦ ਅਸੀਂ ਉਹਨਾਂ ਕੋਲ ਦੁਬਾਰਾ ਗਏ ਤਾਂ ਬਲੀਡਿੰਗ ਨਹੀਂ ਹੋਈ। ਮੁੜ ਕੇ ਦੋ ਚਾਰ ਦਿਨ ਸਾਨੂੰ ਫੇਰ ਬੁਲਾਇਆ ਉਹਨਾਂ ਨੇ, ਅਸੀਂ ਫੇਰ ਗਏ, ਉਹ ਫੇਰ ਬਲੀਡਿੰਗ ਹੋਣ ਲੱਗ ਪਈ। ਤਾਂ ਬਲੀਡਿੰਗ ਬੰਦ ਨਾ ਹੋਵੇ, ਬਲੀਡਿੰਗ ਬੰਦ ਨਾ ਹੋਵੇ। ਬੰਦ ਹੋਣ ਤੋਂ ਬਾਅਦ ਕੰਟੀਨਿਊ ਅਸੀਂ ਜਾਂਦੇ ਰਹੇ ਕਈ ਮਹੀਨਾ ਡੇਢ ਮਹੀਨਾ, ਤੇ ਸਾਨੂੰ ਕਹਿੰਦੀ ਵੀ ਚੈੱਕ ਕਰਨਾ ਪੈਣਾ। ਉਹਨਾਂ ਨੇ ਸਾਨੂੰ ਬਿਨਾਂ ਦੱਸੇ ਤੇ ਉਹਦਾ ਅਬੋਰਸ਼ਨ ਕਰਤਾ। ਅਬੋਰਸ਼ਨ ਕਰਤਾ। ਅਬੋਰਸ਼ਨ ਕਰਨੇ ਤੇ ਬਾਅਦ ਸਾਨੂੰ ਉਹਨਾਂ ਨੇ ਘਰ ਭੇਜਤਾ। ਫੇਰ ਸਾਨੂੰ ਪੰਜ ਚਾਰ ਦਿਨ, ਅੱਠ ਦਸ ਦਿਨ ਬੁਲਾਉਂਦੇ ਰਹੇ, ਅਸੀਂ ਜਾਂਦੇ ਰਹੇ, ਆਉਂਦੇ ਰਹੇ। ਗਲੂਕੋਜ਼ ਲਾਉਂਦੀ ਸੀ, ਗਲੂਕੋਜ਼ ਲਾਉਣ ਤੋਂ ਬਾਅਦ ਸਾਨੂੰ ਵਾਪਸ ਘਰ ਭੇਜ ਦਿੰਦੀ ਸੀ ਤੇ ਮੁੜ ਕੇ ਉਹ ਬਲੀਡਿੰਗ ਫੇਰ ਨਾ ਹਟੇ। ਵੀ ਦੁਬਾਰਾ ਫੇਰ ਚੈੱਕ ਕੀਤਾ, ਚੈੱਕ ਕਰਨੇ ਦੇ ਬਾਅਦ ਦੁਬਾਰਾ ਫੇਰ ਪ੍ਰੈਗਨੈਂਸੀ ਪੋਜ਼ੀਟਿਵ ਆਵੇ। ਤੇ ਮੈਂ ਇਹ ਆਪਣੀ ਮਰਜ਼ੀ ਨਾਲ, ਮੈਂ ਨਾ ਇਹਨੇ ਕੋਈ ਸੀਟੀ ਸਕੈਨ ਸਕੈਨ ਕਰਾਈ, ਨਾ ਕੋਈ ਟੈਸਟ ਕੀਤਾ। ਅਸੀਂ ਸਕੈਨ ਕਰਾਉਣ ਗਏ ਤੇ ਸਕੈਨ ਮੈਂ ਆਪਣੀ ਮਰਜ਼ੀ ਨਾਲ ਸਕੈਨ ਕਰਾਉਣ ਗਿਆ। ਸਕੈਨ ਦੇ ਵਿੱਚ ਲਿਖਿਆ ਵਾ ਵੀ ਉਹਦੇ ਵਿੱਚ ਵੀ ਇਹਦੇ ਅੰਦਰ ਇੰਨੇ ਐਮ ਐਮ ਦਾ ਪੀਸ ਹੈਗਾ ਆ। ਤੇ ਮੈਂ ਆ ਕੇ ਇਹਨਾਂ ਨੂੰ ਸਕੈਨ ਦਿਖਾ ਲਈ, ਮੈਂ ਆਪਣੀ ਮਰਜ਼ੀ ਨਾਲ ਲਿਆਇਆ ਕਰਾ ਕੇ, ਲਿਆ ਕੇ ਦਿਖਾ ਲਈ। ਮੈਨੂੰ ਕਹਿੰਦੀ ਵੀ ਦੋ ਤਿੰਨ ਹਜ਼ਾਰ ਲਾਇਆ ਆ, ਆਰਾਮ ਆ ਗਿਆ ਤੇ ਇਹ ਸਕੈਨ ਦੇ ਵਿੱਚ ਕੁਝ ਵੀ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਬਿਲਕੁਲ ਕਲੀਅਰ ਆ, ਤੁਸੀਂ ਟੈਨਸ਼ਨ ਨਾ ਲਓ, ਜਾਓ। ਅਸੀਂ ਕੰਟੀਨਿਊ ਫੇਰ ਸਾਨੂੰ ਬੁਲਾਉਂਦੀ ਰਹੀ, ਸਵੇਰ ਨੂੰ ਬੁਲਾ ਲੈਣਾ, ਗਲੂਕੋਜ਼ ਲਾ ਕੇ ਸ਼ਾਮ ਨੂੰ ਭੇਜ ਦੇਣਾ, ਸਵੇਰ ਨੂੰ ਬੁਲਾ ਲੈਣਾ, ਸ਼ਾਮ ਨੂੰ ਭੇਜ ਦੇਣਾ। ਫੇਰ ਮੇਰੀ ਮੰਮੀ ਬਾਹਰੋਂ ਆਏ, ਜਰਮਨ ਗਏ ਤੇ ਮੇਰੀ ਦੀਦੀ ਕੋਲੋਂ ਜਦੋਂ ਬਾਹਰੋਂ ਆਏ ਤੇ ਮੇਰੀ ਮਾਤਾ ਲੈ ਕੇ ਗਏ। ਮੇਰੀ ਮਾਤਾ ਨੂੰ ਕਹਿੰਦੀ ਦੁਬਾਰਾ ਇਹਦਾ ਚੈੱਕਅਪ ਕਰਨਾ ਪੈਣਾ। ਉਹ ਦੁਬਾਰਾ ਅੰਦਰ ਲੈ ਗਈ, ਅੰਦਰ ਲੈਣਾ ਚੈੱਕ ਕਰਨੇ ਦੇ ਬਹਾਨੇ ਉਹਨੇ ਦੁਬਾਰਾ ਦੁਬਾਰਾ ਫੇਰ ਅਬੋਰਸ਼ਨ ਕੀਤਾ ਉਹਦਾ। ਮੇਰੀ ਘਰ ਵਾਲੀ ਬਾਹਰ ਆਈ ਤਾਂ ਮੇਰੀ ਮਾਤਾ ਨੂੰ ਦੱਸਿਆ ਵੀ ਹਾਂ, ਮੇਰਾ ਦੁਬਾਰਾ ਫੇਰ ਇਹਨੇ ਅਬੋਰਸ਼ਨ ਵਾਂਗੂ ਕੀਤਾ। ਜਦੋਂ ਇਹਨੇ ਦੂਈ ਵਾਰੀ ਅਬੋਰਸ਼ਨ ਕੀਤਾ, ਉਹਦੇ ਬੱਚੇਦਾਨੀ ਦੇ ਵਿੱਚ ਕੱਟ ਲੱਗ ਗਿਆ। ਜੋ ਚੀਜ਼ ਨਾ ਕਿਤੇ ਉਹਦੇ ਬੱਚੇਦਾਨੀ ਦੇ ਵਿੱਚ ਕੱਟ ਲੱਗ ਗਿਆ। ਕੱਟ ਲੱਗਣ ਤੋਂ ਬਾਅਦ ਅਸੀਂ ਇਹਨਾਂ ਨੇ ਗਲੂਕੋਜ਼ ਲਾਇਆ, ਗਲੂਕੋਜ਼ ਲਾਉਣ ਤੋਂ ਬਾਅਦ ਅਸੀਂ ਘਰ ਆ ਗਏ। ਸਵੇਰ ਨੂੰ ਵਾਈਫ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਤੇ ਮੈਂ ਕਿਹਾ ਵੀ ਚਲ ਨਹੀਂ ਆਰਾਮ ਆਉਂਦਾ, ਅਸੀਂ ਪੁੱਛੀ ਵੀ ਜਾਂਦੇ ਆ ਵੀ ਤੁਹਾਨੂੰ ਨਹੀਂ ਸਮਝ ਆਉਂਦੀ, ਸਾਨੂੰ ਦੱਸ ਦਿਓ, ਕਿਸੇ ਅਸੀਂ ਉੱਧਰ ਦਿਖਾ ਲੈਂਦੇ ਹਾਂ। ਇਹ ਸਾਨੂੰ ਜਾਣ ਨਹੀਂ, ਮੇਰੀ ਟੈਨਸ਼ਨ ਆ, ਤੂੰ ਟੈਨਸ਼ਨ ਨਾ ਲਓ, ਮੈਂ ਬੈਠੀ ਹਾਂ, ਮੈਂ ਬੈਠੀ ਹਾਂ।
ਜਦ ਸਿਹਤ ਜ਼ਿਆਦਾ ਖਰਾਬ ਹੋ ਗਈ, ਮੈਂ ਕਟਾਰੀ ਦੇ ਲਿਆ। ਮੈਂ ਕਿਹਾ ਨਹੀਂ ਰਾਮਾ ਦਾ, ਆਪਾਂ ਕਟਾਰੀ ਦਿਖਾ ਲੈਂਦੇ। ਜਾਂ ਕਟਾਰੀ ਦੇ ਗਏ, ਕਟਾਰੀ ਦੀ ਮੈਡਮ ਨੇ ਟੈਸਟ ਕੀਤਾ, ਉਹ ਕਹਿੰਦੇ ਪੋਜ਼ੀਟਿਵ ਆ, ਵੀ ਤੁਹਾਡੀ ਸਕੈਨ ਕਰਾਉਣੀ ਪੈਣੀ ਆ, ਵੀ ਤੁਸੀਂ ਨਮਨੂਰ ਦੇ ਪਹਿਲਾਂ ਸਕੈਨ ਲਿਆਓ ਕਰਾ ਕੇ। ਜਦੋਂ ਅਸੀਂ ਸਕੈਨ ਕਰਾਉਣ ਗਏ ਤਾਂ ਡਾਕਟਰਾਂ ਨੇ ਸਕੈਨ ਕੀਤੀ, ਉੱਥੇ ਬੇਹੋਸ਼ ਹੋ ਗਏ, ਸਿਹਤ ਜ਼ਿਆਦਾ ਖਰਾਬ ਹੋ ਗਈ। ਉਹ ਡਾਕਟਰਾਂ ਨੇ ਬਾਹਰ ਆ ਕੇ ਮੈਨੂੰ ਬ- ਦੱਸਿਆ ਵੀ ਇਹਦੇ ਬੱਚੇਦਾਨੀ ਦੇ ਵਿੱਚ ਕੱਟ ਲੱਗਿਆ ਵਾ, ਵੀ ਕੱਟ ਲੱਗਣ ਕਾਰਨ, ਵੀ ਬੱਚੇਦਾਨੀ ਦੇ ਕੱਟ ਲੱਗਣ ਦੇ ਕਾਰਨ ਪੇਟ ਵਿੱਚ ਬਲੱਡ ਪੈ ਰਿਹਾ, ਵੀ ਹੁਣ ਤੁਸੀਂ ਨਾ ਕਿਤੇ ਰੈਫਰ ਦੇ ਚੱਕਰ 'ਚ ਪਿਓ, ਨਾ ਤੁਸੀਂ ਕਿ- ਕਿਸੇ ਦੀ ਸਲਾਹ ਚੱਕਰ 'ਚ ਪਿਓ, ਵੀ ਮੈਡਮ ਨਮਨੂਰ ਨੂੰ ਅੰਦਰ ਮਿਲ ਕੇ ਉਹਨੂੰ ਕਹਿ ਦਿਓ ਵੀ ਤੁਸੀਂ ਕਰਨਾ ਜੋ ਕਰਨਾ। ਉਹਨਾਂ ਨੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਅੰਦਰ ਲੈ ਜਾ ਕੇ ਪੇਟ ਖੋਲ੍ਹ ਕੇ ਤੇ ਬੱਚੇਦਾਨੀ ਮੈਨੂੰ ਦਿਖਾ ਲਈ ਵੀ ਆਹ ਫਲਾਨੀ ਜਗ੍ਹਾ ਤੇ ਕੱਟ ਲੱਗਿਆ ਵਾ, ਵੀ ਆਹ ਬਲੀਡਿੰਗ ਆ। ਉਹਨਾਂ ਨੇ ਸਹੀ ਕੀਤਾ। ਮੈਡਮ ਨਮਨੂਰ ਦਾ ਬਹੁਤ ਧੰਨਵਾਦ ਆ, ਮੇਰੀ ਘਰ ਵਾਲੀ ਦੀ ਜਾਨ ਬਚੀ। ਮੇਰੇ ਬੱਚੇ ਛੋਟੇ ਛੋਟੇ ਆ ਜੀ, ਮੈਨੂੰ ਕਿਤੇ ਜਾਣ ਹੀ ਨਹੀਂ ਦਿੱਤਾ।
ਤੇ ਉਸ ਤੋਂ ਬਾਅਦ ਤੁਸੀਂ ਇਨਕੁਆਰੀ ਪਾਈ ਸੀ ਜਾਂ ਕਿਆ ਕੀਤਾ?
ਹਾਂਜੀ, ਮੈਂ ਸਿਵਲ ਸਰਜਨ ਦੇ ਅ, ਦਰਖਾਸਤ ਦਿੱਤੀ, ਐਸਐਸਪੀ ਦੇ ਤੇ ਡੀਸੀ ਦੇ, ਸਾ- ਅਮ, ਸਾਰਿਆਂ ਦੇ ਦਰਖਾਸਤ ਦਿੱਤੀ। ਦਰਖਾਸਤ ਦੇਣ ਤੋਂ ਬਾਅਦ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ ਸੀ, ਕੋਈ ਇਨਸਾਫ ਨਹੀਂ ਮਿਲਦਾ ਸੀ। ਕਿ ਕਿ ਸਿਵਲ ਸਰਜਨ ਦੇ ਜਾ ਕੇ ਪੁੱਛਦੇ ਸੀ ਅਸੀਂ, ਉਹ ਕਹੀ ਜਾਂਦੇ ਤੇ ਵੀ ਉਹਨਾਂ ਨੇ, ਸੁਨੀਤਾ ਨੇ ਮੇਰੇ ਪਰ ਇੱਕ ਕੇਸ ਪਾਤਾ ਵੀ ਮੈਨੂੰ ਹਰਾਸਤ ਕਰਦਾ, ਹਰਾਸਮੈਂਟ ਕਰਦਾ ਮੈਨੂੰ।
ਤੁਹਾਡੇ ਤੇ ਕੇਸ?
ਹਾਂਜੀ, ਮੇਰੇ ਤੇ ਕੇਸ ਪਾਤਾ ਵੀ ਮੈਨੂੰ ਹਰਾਸਮੈਂਟ ਕਰਦਾ। ਵੀ ਕੇਸ ਕਰਨ ਅਸੀਂ ਸਿਵਲ ਸਰਜਨ ਨੂੰ ਜਾ ਕੇ ਪੁੱਛਦੇ ਸੀ, ਸਿਵਲ ਸਰਜਨ ਕਹਿੰਦੀ ਸੀ ਵੀ ਤੁਹਾਡੇ ਉਹਨੇ ਤੁਹਾਡੇ ਪਰ ਕੇਸ ਪਾਇਆ ਵਾ, ਇਸ ਕਰਕੇ ਹਜੇ ਅਸੀਂ ਕੁਝ ਨਹੀਂ ਕਰ ਸਕਦੇ। ਤੇ ਐਸਐਚਓ ਬਲਾਚੌਰ ਤੇ ਪੁਲਿਸ ਡੀਐਸਪੀ ਡੀ ਨਵਾਂ ਸ਼ਹਿਰ, ਉਹਨਾਂ ਨੇ ਮੈਨੂੰ ਇਨਸਾਫ ਦਵਾਇਆ ਆ ਤੇ ਮੈਂ ਬਹੁਤ ਧੰਨਵਾਦ ਕਰਦਾ ਆ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਹਨਾਂ ਨੂੰ ਅਰੈਸਟ ਕੀਤਾ ਤੇ ਭੋਲੇ ਭਾਲੇ ਲੋਕਾਂ ਦੀ ਜਾਨ ਬਚੀ।
ਗੁਰਜੀਤ ਕੌਰ, ਪਿੰਡ ਲੋਟਾ। ਮੇਰਾ ਨਾਮ ਗੁਰਜੀਤ ਕੌਰ, ਪਿੰਡ ਲੋਟਾ। ਮੈਂ ਪ੍ਰੈਗਨੈਂਟ ਸੀਗੀ। ਮੈਂ ਆਪਣਾ ਟ੍ਰੀਟਮੈਂਟ ਲੈਣ ਸੁਨੀਤਾ ਹਸਪਤਾਲ ਗਈ। ਉਹਨਾਂ ਨੇ ਮੈਨੂੰ ਅ, ਕਿੱਟ ਦੇਤੀ ਖਾਣ ਨੂੰ, ਦਵਾਈ ਦਿੱਤੀ। ਫਿਰ ਮੈਂ ਦਵਾਈ ਖਾਣ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਉਹਨਾਂ ਨੇ ਮੈਨੂੰ ਫੇਰ ਬੁਲਾਇਆ। ਮੇਰਾ ਬਲੀਡਿੰਗ ਸ਼ੁਰੂ ਹੋ ਗਈ। ਬਲੀਡਿੰਗ ਸ਼ੁਰੂ ਹੋਣ ਤੋਂ ਬਾਅਦ ਫਿਰ ਮੈਂ ਕਿਹਾ ਮੈਨੂੰ ਬਲੀਡਿੰਗ ਜ਼ਿਆਦਾ ਹੁੰਦੀ ਹੈ। ਫਿਰ ਉਹਨਾਂ ਨੇ ਮੈਨੂੰ ਅਬੋਰਸ਼ਨ ਕਰਵਾਉਣ ਦੀ ਸਲਾਹ ਦਿੱਤੀ, ਕਹਿੰਦੀ ਤੁਸੀਂ ਅਬੋਰਸ਼ਨ ਕਰਵਾ ਲਓ। ਫਿਰ ਅਬੋਰਸ਼ਨ ਉਹਨਾਂ ਨੇ ਮੇਰਾ ਨਾ ਕੋਈ ਸਕੈਨ, ਨਾ ਕੋਈ ਉਹਨਾਂ ਨੇ ਮੇਰੀ ਸਕੈਨ ਕੀਤੀ, ਨਾ ਮੇਰੇ ਕੋਈ ਕਾਗਜ਼ ਪਰ ਸਾਈਨ ਕਰਵਾਏ, ਤੁਰੰਤ ਮੇਰਾ ਅਬੋਰਸ਼ਨ ਕਰਤਾ। ਮੈਂ ਅਬੋਰਸ਼ਨ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਗਲੂਕੋਸ ਲਵਾਇਆ, ਦਵਾਈ ਦਿੱਤੀ, ਘਰ ਨੂੰ ਭੇਜਤਾ। ਉਹਨਾਂ ਨੇ ਫਿਰ ਕੁਝ ਦਿਨਾਂ ਬਾਅਦ ਆਪਾਂ ਜਾਂਦੇ ਰਹੇ, ਮੈਨੂੰ ਆਰਾਮ ਨਹੀਂ ਆਇਆ, ਮੇਰੀ ਬਲੀਡਿੰਗ ਵੱਧਦੀ ਗਈ। ਫਿਰ ਅਬੋਰਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਫਿਰ ਅੰਦਰ ਬੁਲਾ ਕੇ, ਮੇਰੀ ਮੰਮੀ ਮੇਰੇ ਨਾਲ ਸੀ, ਉਹ ਬਾਹਰ ਨੂੰ ਗਏ ਹੋਏ ਤੇ ਇਹਨਾਂ ਨੂੰ ਆ ਕੇ ਮੈਂ ਦੱਸਿਆ ਵੀ ਮੇਰੀ ਇੱਦਾਂ ਹਾਲਤ ਜ਼ਿਆਦਾ ਖਰਾਬ ਹੈ। ਇਹ ਮੇਰੇ ਨਾਲ ਗਏ ਸੁਨੀਤਾ ਹਸਪਤਾਲ ਵੀ, ਉਹਨਾਂ ਨੂੰ ਕਿਹਾ ਵੀ ਤੁਸੀਂ ਦੇਖੋ, ਇਹਦੀ ਜ਼ਿਆਦਾ ਹਾਲਤ ਖਰਾਬ ਹੈ। ਉਹ ਅੰਦਰ ਜਾ ਕੇ ਉਹਨਾਂ ਨੇ ਮੈਨੂੰ ਫੇਰ ਦੇਖਿਆ, ਉਹਨਾਂ ਨੇ ਮੇਰੀ ਫੇਰ ਫੇਰ ਮੇਰਾ ਅਬੋਰਸ਼ਨ ਕੀਤਾ। ਅਬੋਰਸ਼ਨ ਕਰਨ ਤੋਂ ਬਾਅਦ ਫਿਰ ਮੰਮੀ ਨੇ ਮੇਰੀ ਨੇ ਕਿਹਾ ਵੀ ਇਹ ਤੋਂ ਤੁਰ ਵੀ ਨਹੀਂ ਹੁੰਦਾ, ਇੰਨਾ ਜ਼ਿਆਦਾ ਕੰਮ ਖਰਾਬ ਹੈ, ਵੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇਖੋ ਸਹੀ। ਉਹ ਕਹਿੰਦੀ ਨਹੀਂ, ਕੁਛ ਨਹੀਂ ਹੈਗਾ, ਮੈਂ ਦਵਾਈ ਦੇਤੀ, ਠੀਕ ਹੈ। ਜਦ ਕਿ ਉਹਨਾਂ ਮੇਰਾ ਫਿਰ ਵੀ ਨਾ ਕੋਈ ਉਹਨਾਂ ਮੇਰਾ ਸਾਈਨ ਲਏ, ਨਾ ਮੇਰਾ ਕੋਈ ਉਹਨਾਂ ਨੇ ਕਾਗਜ਼ ਪਰ ਸਾਈਨ ਕਰਵਾਏ, ਸਿੱਧਾ ਮੇਰਾ ਅਬੋਰਸ਼ਨ ਦੋ ਵਾਰ ਉਹਨਾਂ ਨੇ ਮੇਰਾ ਮੈਨੂੰ ਬਿਨਾਂ ਦੱਸੇ ਮੇਰਾ ਅਬੋਰਸ਼ਨ ਕੀਤਾ ਅੰਦਰ ਲੈ ਜਾ ਕੇ। ਅਬੋਰਸ਼ਨ ਕਰਨ ਤੋਂ ਬਾਅਦ ਮੇਰੀ ਮੇਰਾ ਖੂਨ ਇੰਨਾ ਜ਼ਿਆਦਾ, ਬਲੀਡਿੰਗ ਜਾਂ ਇੰਨੀ ਜ਼ਿਆਦਾ ਹੋਣ ਲੱਗ ਗਈ ਵੀ ਮੇਰੇ ਤੋਂ ਉੱਠ ਬੈਠ ਵੀ ਨਹੀਂ ਤਾਂ ਹੁੰਦਾ। ਉਸ ਤੋਂ ਬਾਅਦ ਫਿਰ ਆਪਾਂ ਨੂੰ ਉਹਨਾਂ ਨੇ ਗਲੂਕੋਜ਼ ਦੇ ਕੇ ਘਰ ਨੂੰ ਭੇਜਤਾ, ਦਵਾਈ ਲਾ ਕੇ।
ਮੇਰੇ ਕੱਟ
ਫਿਰ ਉਸ ਤੋਂ ਦਵਾਈ ਦੇ ਕੇ ਫਿਰ ਘਰ ਜਾਣ ਤੋਂ ਬਾਅਦ ਮੇਰੀ ਜ- ਹਾਲਤ ਜ਼ਿਆਦਾ ਖਰਾਬ ਹੋਣ ਲੱਗ ਪਈ। ਫਿਰ ਆਪਾਂ ਕਟਾਰੀਆ ਹਸਪੀਟਲ ਪਹੁੰਚੇ। ਕਟਾਰੀਆ ਹਸਪੀਟਲ ਪਹੁੰਚ ਕੇ ਉਹਨਾਂ ਨੇ ਮੈਨੂੰ ਦੱਸਿਆ, ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਇੱਦਾਂ ਸਿਹਤ ਖਰਾਬ ਹੈ, ਮੈਂ ਪ੍ਰੈਗਨੈਂਟ ਸੀਗੀ, ਮੈਨੂੰ ਉਹਨਾਂ ਨੇ ਦੋ ਵਾਰ ਅਬੋਰਸ਼ਨ ਕੀਤਾ। ਉਹਨਾਂ ਨੇ ਮੇਰੀ ਦੇਖੀ ਰਿਪੋਰਟ, ਉਹ ਕਹਿੰਦੇ ਤੁਸੀਂ ਤਾਂ ਪ੍ਰੈਗਨੈਂਟ ਹੈ, ਵੀ ਇੰਨੇ ਐਮ ਐਮ ਦਾ ਤੁਹਾਡੇ ਅੰਦਰ ਪੀਸ ਹੈ। ਫਿਰ ਉਹ ਉਹ ਕਹਿੰਦੇ ਤੁਸੀਂ ਇੱਦਾਂ ਕਰੋ, ਨਵਨੂਰ ਹਸਪਤਾਲ ਜਾਓ, ਉੱਥੋਂ ਤੋਂ ਸਕੈਨ ਕਰਵਾ ਕੇ ਲੈ ਕੇ ਆਓ। ਉਸ ਜਦੋਂ ਸਕੈਨ ਕਰਦੇ ਸੀ, ਉਹਨਾਂ ਨੇ ਮੇਰਾ ਜਦ ਦੇਖਿਆ, ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੈ। ਉਹਨਾਂ ਨੇ ਮੇਰੇ ਤੁਰੰਤ ਆਪਰੇਸ਼ਨ ਦੀ ਸਲਾਹ ਦਿੱਤੀ।
ਦੱਸਿਆ ਕੱਟ ਲੱਗਿਆ।
ਵੀ ਉਹਨਾਂ ਨੇ ਦੱਸਿਆ ਵੀ ਅੰਦਰ ਬੱਚਾਦਾਨੀ ਨੂੰ ਕੱਟ ਲੱਗਿਆ ਵਾ ਇਹ, ਜਿਹਦੇ ਨਾਲ ਬਲੀਡਿੰਗ ਰੁਕ ਨਹੀਂ ਰਹੀ। ਬਲੀਡਿੰਗ ਜਦੋਂ ਬੈਠਦੀ ਆ, ਉੱਠਦੀ ਆ, ਹੋ ਜਾਂਦੀ ਹੈ ਜਿਹਦੀ ਖੂਨ ਤਾਂ ਨਹੀਂ ਬੰਦ ਹੁੰਦਾ। ਫਿਰ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਵੀ ਮੇਰੇ ਹਸਬੈਂਡ ਨੂੰ ਕਿਹਾ ਵੀ ਤੁਹਾਨੂੰ ਸਾਨੂੰ ਫੈਸਲਾ ਦੱਸੋ, ਸਾਨੂੰ ਤੁਰੰਤ ਤੁਹਾਡਾ ਆਪਰੇਸ਼ਨ ਕਰਨਾ ਪੈਣਾ ਹੈ। ਫਿਰ ਉਹਨਾਂ ਨੇ ਆਪਰੇਸ਼ਨ ਕੀਤਾ ਮੇਰਾ। ਮੈਂ ਨਮਨੂ ਨਮਨੂਰ ਹਸਪਤਾਲ ਦਾ ਬਹੁਤ ਧੰਨਵਾਦ ਕਰਦੀ ਹੈ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ। ਮੈਂ ਚਾਹੁੰਦੀ ਹਾਂ ਵੀ ਅੱਗੇ ਵਾਸਤੇ ਕਿਸੇ ਨਾਲ ਇੱਦਾਂ ਨਾ ਹੋਵੇ ਜਿੱਦਾਂ ਉਹਨਾਂ ਨੇ ਮੇਰੇ ਨਾਲ ਕੀਤਾ ਸੁਨੀਤਾ ਹਸਪਤਾਲ ਨੇ, ਸੁਨੀਤਾ ਨੇ ਖਾਸ ਕਰਕੇ। ਬਹੁਤ ਬਹੁਤ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ।
ਸੰਬੰਧੀ ਗੁਰਪ੍ਰੀਤ ਸਿੰਘ ਨੇ ਇੱਕ ਦਰਖਾਸਤ ਹੈਲਥ ਡਿਪਾਰਟਮੈਂਟ ਦੇ ਕੋਲ ਕੀਤੀ ਸੀ ਕਿ ਮੇਰੀ ਵਾਈਫ ਗੁਰਜੀਤ ਕੌਰ ਦਾ ਇਲਾਜ ਡਾਕਟਰ ਸੁਨੀਤਾ ਸ਼ਰਮਾ ਵੱਲੋਂ ਆਪਣੇ ਹਸਪੀਟਲ ਵਿੱਚ ਠੀਕ ਤਰੀਕੇ ਨਾਲ ਨਹੀਂ ਕੀਤਾ ਗਿਆ, ਜਿਸ ਸੰਬੰਧੀ ਹੈਲਥ ਡਿਪਾਰਟਮੈਂਟ ਵੱਲੋਂ ਇੱਕ ਸਿੱਟ ਬਣਾਈ ਗਈ ਸੀ। ਡਿਊਰਿੰਗ ਸਿੱਟ ਦੀ ਇਨਕੁਆਇਰੀ ਦੇ ਦੌਰਾਨ ਜੋ ਰਿਕਾਰਡ ਸੁਨੀਤ ਡਾਕਟਰ ਸੁਨੀਤਾ ਸ਼ਰਮਾ ਵੱਲੋਂ ਅਤੇ ਕੰਪਲੇਂਟੈਂਟ ਵੱਲੋਂ ਦਿੱਤੇ ਗਏ ਸੀ, ਉਹਨਾਂ ਨੂੰ ਵਾਚ ਕੇ ਜਿਹੜੇ ਡਾਕਟਰ ਸੁਨੀਤਾ ਵੱਲੋਂ ਆਪਣੀ ਡਿਗਰੀ ਸੰਬੰਧੀ ਰਿਕਾਰਡ ਦਿੱਤਾ ਗਿਆ, ਉਸ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਉਹ ਡਿਗਰੀ ਦੇ ਜਿਹੜੇ ਡਾਕੂਮੈਂਟ ਸੀਗੇ ਉਹ ਜਾਅਲੀ ਪਾਏ ਗਏ, ਜਿਸ ਦੇ ਬਿਹਾਫ 'ਤੇ ਸਿੱਟ ਵੱਲੋਂ ਇੱਕ ਰਿਪੋਰਟ ਬਣਾ ਕੇ ਭੇਜੀ ਗਈ ਕਿ ਇਹ ਸਾਰਾ ਜਾਅਲੀ, ਇੱਕੋ ਡਿਗਰੀ ਜਾਅਲੀ ਹੈ। ਉਹਦੇ ਸੰਬੰਧੀ ਐਫ I R lodge ਕੀਤੀ ਹੈ। ਉਸ ਸੰਬੰਧੀ ਐਸ ਐਸ ਪੀ, ਮਾਨਯੋਗ ਐਸ ਐਸ ਪੀ ਸਾਹਿਬ ਭੇਜੀ ਗਈ ਰਿਪੋਰਟ ਦੇ ਬਿਹਾਫ 'ਤੇ ਸਿਟੀ ਬਲਾਚੌਰ ਥਾਣੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ ਅਤੇ ਡਾਕਟਰ ਸੁਨੀਤਾ ਦੀ ਇਸ ਸੰਬੰਧੀ ਅਰੈਸਟ ਪਾ ਲਈ ਗਈ ਹੈ ਤੇ ਉਸ ਦੀ ਤਫਤੀਸ਼ ਜਾਰੀ ਹੈ।
ਇਹ ਸਰ, ਹਸਪਤਾਲ ਨਾਮ ਬਲਾਚੌਰ में ਕਿੱਥੇ ਹੈ ਸਰ?
ਇਹ ਡ- ਜਿਹੜਾ ਹਸਪਤਾਲ ਹੈ, ਸੁਨੀਤਾ ਚੈਰੀਟੇਬਲ ਹਸਪੀਟਲ ਹੈ ਬਲਾਚੌਰ ਵਿਖੇ।
ਕੀ ਕੀ ਸੈਕਸ਼ਨ ਕੀ ਧਾਰਾ ਲੱਗੇ ਸਰ?
ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇੱਕ ਸੌ ਵੀਹ ਵੀ ਆਈ ਪੀ ਸੀ ਲੱਗੀ।
ਹੁਣ ਸਰ ਕੀ ਉਹ ਗ੍ਰਿਫਤਾਰੀ ਉਸਕੀ ਹੋ ਗਈ ਹੈ?
ਗ੍ਰਿਫਤਾਰੀ ਹੋ ਚੁੱਕੀ ਹੈ, ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਉਸ ਤੋਂ ਬਾਅਦ ਅਗਲੀ ਤਫਤੀਸ਼ ਜਾਰੀ।
ਸਰ, ਜਿਹੜਾ ਹਸਪਤਾਲ ਹੈ ਉਸਕੀ सील भी होनी है सर?
ਉਸ ਸੰਬੰਧੀ ਅਸੀਂ ਸਿਵਲ ਹਸਪੀਟਲ ਸਿਵਲ ਸਰਜਨ ਨਾਲ ਟਾਈ ਅਪ ਕਰ ਰਹੇ ਹਾਂ।
ठीक है, सेहत पे पता लग गया सर, तीन साल कई साल दो तीन साल से लगातार चला रहे हैं, उन्होंने पता लग गया सामने इस हेल्थ डिपार्टमेंट में?
ਇਸ ਸੰਬੰਧੀ ਡਿਊਰਿੰਗ ਇਨਵੈਸਟੀਗੇਸ਼ਨ ਜਾਰੀ ਹੈ।
और भी कई माम- और भी कोई कंप्लेन ऐसे इसके अलावा?
ਇਸ ਸੰਬੰਧੀ ਇਸ ਸੰਬੰਧੀ ਇਨਵੈਸਟੀਗੇਸ਼ਨ ਜਾਰੀ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜੇ ਕੋਈ ਹੋਰ ਵੀ ਫੈਕਟਸ ਆਉਂਦੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣ।